ਵਾਹਿਗੁਰੂ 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 ਹਾਂ ਵਾਹਿਗੁਰੂ।
ਸਾਡਾ ਨਾਮ ਭੁਪਿੰਦਰ ਸਿੰਘ ਆ ਤੇ ਸਾਡੇ ਹਰਿੰਦਰ ਸਿੰਘ ਭਾਜੀ ਆ, ਸਾਡੇ ਸਿੱਟੂ ਭਾਜੀ ਤੇ ਆ ਸਾਡੇ ਰੋਬਿਨ ਭਾਜੀ ਹੈਗੇ ਆ। ਅਸੀਂ ਨੇ ਸਾਰਿਆਂ ਨਾਲ ਮਿਲ ਮਿਲ ਕੇ ਅਸੀਂ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ 'ਚ ਲੰਗਰ ਲਾਇਆ ਆ, ਚਾਹ ਪਕੌੜਿਆਂ ਦਾ ਤੇ ਦੁੱਧ ਦਾ। ਹੁਣ ਆ ਸਾਡੇ ਹਰਿੰਦਰ ਭਾਜੀ ਕੁਛ ਬੋਲਣ।
ਇਹ ਹਰ ਸਾਲ ਲਾਉਂਦੇ ਕਿ?
ਨਹੀਂ, ਇਹ ਪਹਿਲਾਂ ਅਸੀਂ ਸ਼ੁਰੂਆਤ ਕੀਤੀ ਹੈ,
ਇਹ ਪਹਿਲਾਂ ਹੀ ਉਪਰਾਲਾ ਕੀਤਾ ਜੀ ਅਸੀਂ, ਇਹ ਇਦਾਂ ਮਹਾਰਾਜ ਦੀ ਬਖਸ਼ਿਸ਼ ਰਹੀ ਤੇ ਇਦਾਂ ਹੀ ਅਗਲੇ ਸਾਲ ਵੀ ਕਰਾਂਗੇ।
ਹਰ ਸਾਲ ਵੀ ਲਾਵਾਂਗੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅਸੀਂ ਇਸ ਲੰਗਰ ਵਿੱਚ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਰਦੇ ਹਾਂ ਤੇ ਆਸ ਕਰਦੇ ਹਾਂ ਪਰਮਾਤਮਾ ਕੋਲੋਂ ਕਿ ਪਰਮਾਤਮਾ ਸਾਨੂੰ ਇਸੇ ਤਰ੍ਹਾਂ ਹਿੰਮਤ ਬਖਸ਼ਦੇ ਰਹਿਣ, ਭਰਾਵਾਂ ਨੂੰ ਬਖਸ਼ਦੇ ਰਹਿਣ, ਤਾਂ ਕਿ ਹਰ ਸਾਲ ਅਸੀਂ ਸ਼ਹੀਦਾਂ ਦੀ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਸੀਂ ਇਹ ਲੰਗਰ ਲਗਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਹਾਂ ਵਾਹਿਗੁਰੂ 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 ਹਾਂ ਵਾਹਿਗੁਰੂ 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 ਹਾਂ ਵਾਹਿਗੁਰੂ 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 ਹਾਂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।